ਮਰਹੂਮ ਪੰਜਾਬੀ ਗਾਇਕ sidhu moosewala ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਔਰ B B C ਨੇ ਇੱਕ ਡਾਕੂਮੈਂਟਰੀ ਬਣਾਈ ਹੈ। ਪਿਛਲੇ ਦੱਸਿਆ ਜਾ ਰਿਹਾ ਕਿ ਸਮੇਂ ਤੋਂ B B C ਦੇ ਕੁਝ ਲੋਕ ਉਹਦੇ ਤੇ ਕੰਮ ਕਰ ਰਹੇ ਸੀ, ਪਰ ਮਰਹੂਮ ਗਾਇਕ sidhu moosewala ਦੇ ਪਿਤਾ ਜੀ ਸਰਦਾਰ balkaur singh sidhu ਹੁਣਾਂ ਨੇ ਸਖਤ ਇਤਰਾਜ਼ ਜਤਾਇਆ ਇਹਦੇ ਉੱਪਰ ਔਰ ਉਹਨਾਂ ਨੇ ਕਿਹਾ ਕਿ ਇਹ ਡਾਕੂਮੈਂਟਰੀ ਸਾਡੀ ਪਰਮਿਸ਼ਨ ਤੋਂ ਬਿਨਾਂ ਬਣਾਈ ਗਈ ਹੈ ਔਰ ਇਸ ਤੇ ਰੋਕ ਲੱਗਣੀ ਚਾਹੀਦੀ ਹੈ। ਤਾਂ sidhu moosewala ਦੇ ਪਿਤਾ ਜੀ ਸਰਦਾਰ balkaur singh sidhu ਸਾਡੇ ਨਾਲ ਜੁੜੇ ਹੋਏ ਆ ਫੋਨ ਲਾਈਨ ਤੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Bold Punjab Tv ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ, thank you.
ਮੈਂ ਇਹ ਜਾਣਨਾ ਚਾਹੁੰਦਾ ਕਿ B B C ਇੱਕ ਡਾਕੂਮੈਂਟਰੀ ਬਣਾ ਰਿਹਾ ਹੈ sidhu moosewala ਹੋਰਾਂ ਦੇ ਉੱਪਰ, ਸ਼ੁਭਦੀਪ ਸਿੱਧੂ ਤੇ, ਉਹਦੇ ਤੇ ਤੁਸੀਂ ਇਤਰਾਜ਼ ਜਤਾਇਆ, ਕੀ ਹੈ ਕੀ ਬੇਸਿਕਲੀ ਡਾਕੂਮੈਂਟਰੀ ਦੇ ਵਿੱਚ ਕੁਝ ਤੁਹਾਨੂੰ ਪਤਾ ਲੱਗਿਆ?
ਦੇਖੋ ਜੀ, ਜੇ ਹੁਣ ਉਹਦੇ ਵਿੱਚ ਤਾਂ ਜੇ ਹੈ ਕੀ ਤਾਂ ਮੈਂ ਫੇਰ ਹੀ ਦੱਸ ਸਕਦਾ ਜੇਕਰ ਕਿਸੇ ਵੀ ਗੱਲਬਾਤ ਦੇ ਵਿੱਚ, ਕਿਸੇ ਇੰਟਰਵਿਊ ਦੇ ਵਿੱਚ ਸਾਡੀ ਰਾਏ ਲਈ ਗਈ ਹੋਵੇ।
ਜੀ।
ਮੈਂ ਤਾਂ ਉਸ ਬੇਟੀ ਨੂੰ ਸ਼ੁਰੂ ਤੋਂ ਇਹ ਗੱਲ ਕਹਿ ਰਿਹਾ ਵੀ ਬੱਚੇ ਨਹੀਂ, ਸਾਡਾ ਟ੍ਰਾਇਲ ਜਦ ਤੱਕ ਪੂਰਾ ਨਹੀਂ ਹੁੰਦਾ ਤਦ ਤੱਕ ਅਸੀਂ ਕਿਸੇ ਵੀ ਇੰਟਰਵਿਊ 'ਚ, ਕਿਸੇ ਵੀ ਬਾਈਟ, ਕੋਈ ਵੀ ਫਿਲਮ, ਕੋਈ ਵੀ ਬੁੱਕ ਲਿਖਦਾ ਤਾਂ ਉਹਨੂੰ ਉਹਨੂੰ ਅਸੀਂ ਕੋਆਪਰੇਟ ਨਹੀਂ ਕਰ ਰਹੇ, ਕਿਉਂਕਿ ਅਸੀਂ ਸਾਡੇ ਲਈ ਸਭ ਤੋਂ ਪਹਿਲਾਂ ਟ੍ਰਾਇਲ ਹੈ, ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਸਾਡਾ ਮੁੱਖ ਏਜੰਡਾ ਹੈ ਪਹਿਲਾਂ ਤਾਂ, ਸਭ ਤੋਂ ਵੱਡੀ ਗੱਲ ਤਾਂ ਜੇਕਰ ਤੁਹਾਡੇ ਤੁਸੀਂ ਕੋਈ ਜਿਨ੍ਹਾਂ ਲੋਕਾਂ ਨੂੰ ਤੁਸੀਂ ਇੰਟਰਵਿਊ ਕੀਤਾ ਉਹਨਾਂ ਚੋਂ ਤਾਂ ਦੋ ਤਿੰਨ ਤਾਂ ਸਾਡੀ ਐਫ ਆਈ ਆਰ 'ਚ ਹੀ ਨਾਮਜ਼ਦ ਨੇ ਜਿਨ੍ਹਾਂ ਦੇ ਤੁਸੀਂ ਇੰਟਰਵਿਊ ਲੈ ਕੇ ਆਏ ਹੋ, ਤੇ ਜਿਹੜੇ ਤੁਸੀਂ ਕਹਿੰਦੇ ਕਹਿੰਦੇ ਨੇ ਵੀ ਅਸੀਂ ਸਿੱਧੂ ਦੇ ਫਰੈਂਡ, ਤਾਂ ਜਿਹੜੇ ਉਹ ਫਰੈਂਡ ਨੇ ਸਾਨੂੰ ਤਾਂ ਕਦੇ ਉਹਨਾਂ ਦਾ ਫੋਨ ਨਹੀਂ ਆਇਆ ਵੀ ਕਿਹੜੇ ਫਰੈਂਡ ਆ ਸਾਡੇ ਜਿਨ੍ਹਾਂ ਦੀਆਂ ਇੰਟਰਵਿਊਆਂ ਦੇ ਤੁਸੀਂ ਬਾਹਰ ਦੀ ਬਾਹਰ ਕਰ ਰਹੇ ਹੋ।
ਜੀ। ਜੀ, ਹੂੰ ਜੀ।
ਤਾਂ ਜਿਹੜੇ ਲੋਕ ਸਾਡੇ ਫਰੈਂਡ ਨੇ, ਸਾਡੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ, ਉਹ ਸਾਡੇ ਕੋਲ ਹੈ, ਉਹਨਾਂ ਨੂੰ ਉਹਨਾਂ ਨੇ ਅਪਰੋਚ ਕੀਤਾ, ਉਹਨਾਂ ਨੇ ਸਾਫ਼ ਮਨਾ ਕਰਤਾ ਵੀ ਜਿੱਦਾਂ ਤੁਸੀਂ ਹੁਣ ਮੈਨੂੰ ਕਹਿ ਦੱਸ ਕੇ ਹਟੇ ਹੋ।
ਹੂੰ ਆ ਮੈਨੂੰ ਵੀ ਇੱਕ ਵਾਰ ਉਹਨਾਂ ਨੇ ਅਪਰੋਚ ਕੀਤਾ ਸੀਗਾ, ਹੁਣ ਮੈਨੂੰ ਹੂੰ
ਹਾਂ, ਤਾਂ ਜਿਹੜਾ ਬੰਦਾ ਸਾਡੇ ਸੰਪਰਕ ਦੇ ਵਿੱਚ ਸੀਗਾ ਤਾਂ ਉਹਨਾਂ ਨੇ ਮਨਾ ਕਰਤਾ ਵੀ ਅਸੀਂ ਫੈਮਿਲੀ ਦੀ ਜਿਹੜੀ ਹੈ ਪਰਮਿਸ਼ਨ ਤੋਂ ਬਿਨਾਂ ਅਸੀਂ ਕੁਛ ਨਹੀਂ ਕਹਿ ਸਕਦੇ, ਅਸੀਂ ਉਹਨੂੰ ਪੁੱਛਾਂਗੇ। ਉਹ ਤਾਂ ਏਦਾਂ ਪਾਸੇ ਹਟ ਗਏ, ਪਰੰਤੂ ਹੋਰ ਕਿਹੜੇ ਦੋਸਤ ਲੱਭ ਲਏ ਇਹਨਾਂ ਨੇ ਜਿਹੜੇ ਸਾਡੇ ਟ੍ਰਾਇਲ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਆ।
ਜੀ ਹੂੰ
ਇਹ ਇੱਕ ਸ਼ੜਯੰਤਰ ਹੈ, ਇਹਦਾ ਅਸੀਂ ਕਾਨੂੰਨੀ ਕਾਰਵਾਈ ਦੇ ਨਾਲ ਮੂੰਹ ਤੋੜ ਜਵਾਬ ਦੇਵਾਂਗੇ ਔਰ ਅਸੀਂ ਅੱਜ ਅਦਾਲਤ ਦਾ ਰੁਖ ਕਰ ਵੀ ਲਿਆ ਤੇ ਲੋੜੀਂਦੀ ਕਾਰਵਾਈ ਕਰਕੇ ਆਇਆ ਮੈਂ ਅੱਜ ਸੋਮਵਾਰ।
ਜੀ। ਇਹ ਲੀਗਲ ਨੋਟਿਸ ਭੇਜਿਆ ਤੁਸੀਂ B B C ਨੂੰ
ਹਾਂ, ਲੀਗਲ ਨੋਟਿਸ ਵੀ ਭੇਜਿਆ ਸੀ, ਉਸ ਤੋਂ ਜਿਹੜੀ ਅਗਲੀ ਕਾਰਵਾਈ ਫਰਦਰ ਬਣਦੀ ਹੈ, ਜਿਹੜੀ ਆਪਣਾ ਸਟੇ ਲਈ ਵੀ ਅਸੀਂ ਅੱਗੇ ਕੋਰਟ ਦਾ ਦਰਵਾਜ਼ਾ ਖੜਕਾਇਆ ਜੀ।
ਕਿ ਯਾਨੀ ਕਿ ਇਹ ਸਕਰੀਨਿੰਗ ਇਹਦੀ ਨਾ ਹੋਵੇ, ਕਿਉਂਕਿ ਸਰਦਾਰ ਸਾਹਿਬ, ਸਿੱਧੂ ਸਾਹਿਬ,
ਅਸੀਂ ਉਹਨਾਂ ਨੂੰ ਪਹਿਲਾਂ ਨੋਟਿਸ ਕੀਤਾ ਸੀਗਾ, ਉਹਨਾਂ ਨੇ ਸਾਨੂੰ ਰਿਪਲਾਈ ਕੀਤਾ ਵੀ ਤੁਸੀਂ ਕੁਛ ਦਿਨ ਰੁਕ ਜਾਓ ਤੇ ਅਸੀਂ ਤੁਹਾਨੂੰ ਇਹਦਾ ਜਵਾਬ ਦੇਵਾਂਗੇ ਸਾਰਾ, ਤੇ ਵੈਸੇ ਕਿਉਂਕਿ ਵੀ ਅਸੀਂ ਰੁਕ ਸਕਦੇ ਹਾਂ, ਲੇਕਿਨ ਜੇ ਤੁਸੀਂ ਇਹਦੀ ਸਕਰੀਨਿੰਗ ਰੋਕੋਗੇ ਤਾਂ।
ਇਹ B B C ਨੂੰ ਤੁਸੀਂ ਕਿਹਾ, ਯਾਨੀ B B C ਨੇ ਤੁਹਾਨੂੰ ਜਵਾਬ ਦਿੱਤਾ?
ਉਹਨਾਂ ਨੇ ਸਾਡੀ ਮੇਲ ਦਾ ਰਿਪਲਾਈ ਕੀਤਾ ਹਨਾ।
ਜੀ ਜੀ।
ਤਾਂ ਦਸ ਦਿਨ ਦਾ ਸਮਾਂ ਮੰਗਦੇ ਸੀ ਵੀ ਅਸੀਂ ਸਮਾਂ ਤੁਹਾਨੂੰ ਵੱਧ ਵੀ ਦੇ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ, ਪਰੰਤੂ ਜੇ ਤੁਸੀਂ ਪਹਿਲਾਂ ਤੁਸੀਂ ਆਪਣੇ ਪ੍ਰੋਗਰਾਮ ਨੂੰ ਪੋਸਟਪੋਨ ਕਰੋ ਸਾਰੇ।
ਜੀ ਜੀ। ਤੇ ਉਹਨਾਂ ਹੂੰ
ਤਾਂ ਉਹਨਾਂ ਨੇ ਉਸ ਗੱਲ ਦਾ ਕੋਈ ਰਿਪਲਾਈ ਸਾਡੇ ਕੋਲ ਨਹੀਂ ਆਇਆ, ਤਾਂ ਅਸੀਂ ਅੱਜ ਅਦਾਲਤ ਚਲੇ ਗਏ।
ਹੂੰ
ਹੁਣ ਅੱਗੇ ਜੋ ਕਾਨੂੰਨੀ ਲੜਾਈ ਹੋਊਗੀ ਸਾਡੇ ਲੀਗਲ ਰਸਤੇ ਤੇ ਚੱਲਾਂਗੇ ਅੱਗੇ।
ਹੂੰ ਪਰ ਤੁਹਾਨੂੰ ਇਹ ਕਿਉਂ ਲੱਗਿਆ ਕਿ ਤੁਹਾਨੂੰ ਇਹ ਸਟੈਪ ਚੁੱਕਣਾ ਚਾਹੀਦਾ? ਯਾਨੀ ਕਿ ਜਿੱਦਾਂ ਤੁਸੀਂ ਕਿਹਾ ਕਿ ਇਹ ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਇਨਸਾਫ ਦਿਵਾਉਣਾ, ਤੁਹਾਡੇ ਤੱਕ ਵੀ ਤੁਸੀਂ ਕਹਿ ਰਹੇ ਹੋ ਅਪਰੋਚ ਕੀਤੀ ਗਈ, ਚਲੋ ਮੈਨੂੰ ਵੀ ਕਈ ਦਫਾ ਉਹਨਾਂ ਦੇ ਫੋਨ ਆਏ ਔਰ ਉਸ ਤੋਂ ਬਾਅਦ ਹੋਰ ਵੀ ਲੋਕਾਂ ਨੂੰ ਹੂੰ ਹੂੰ
ਹਾਂਜੀ, ਬਿਲਕੁਲ ਕੀਤੀ ਗਈ ਅਪਰੋਚ ਉਹਨਾਂ ਨੇ। ਹਾਂਜੀ, ਉਹਨਾਂ ਨੇ ਬਹੁਤ ਅਪਰੋਚ ਕੀਤੀ ਹੈ। ਮੈਨੂੰ ਵੱਖ-ਵੱਖ ਸਿਆਸੀ ਲੀਡਰਾਂ ਤੋਂ ਵੀ ਫੋਨ ਕਰਵਾਏ ਨੇ। ਮੈਂ ਉਹਨੂੰ ਕਹਤਾ ਵੀ ਇਸ ਮਾਮਲੇ ਦੇ ਵਿੱਚ ਭਾਵੇਂ ਮੇਰਾ ਸਕਾ ਬਾਪ ਮੜੀਆਂ ਚ ਉੱਠ ਕੇ ਆ ਜੇ, ਮੈਂ ਨਹੀਂ ਐਗਰੀ ਕਰੂੰਗਾ ਇਸ ਮਾਮਲੇ।
ਹੂੰ ਯਾਨੀ ਇੱਕ ਤੁਹਾਨੂੰ ਇਹ ਲੱਗ ਜੀ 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 ਤੁਸੀਂ ਕੁਝ ਕਹਿ ਰਹੇ ਸੀਗੇ?
ਠੀਕ ਹੈ ਜੀ। ਹਾਂ, ਮੈਂ ਇਸ ਗੱਲ ਦੇ ਉੱਤੇ ਕੋਈ ਸਮਝੌਤਾ ਕਰ ਹੀ ਨਹੀਂ ਸਕਦਾ ਜਿਹੜੀ ਗੱਲ ਜਸਟਿਸ ਦੇ ਨਾਲ ਜੁੜੀ ਹੋਈ ਹੈ।
ਹੂੰ ਪਰ ਇਹ ਜੀ
ਤਾਂ ਤੁਸੀਂ ਕਿੱਥੋਂ ਕਿੱਥੋਂ ਜਿਹੜਾ ਮਸਾਲਾ ਇਕੱਠਾ ਕੀਤਾ, ਤੁਸੀਂ ਜਦੋਂ ਸਾਡੇ ਦੋਸ਼ੀਆਂ ਦੇ ਉੱਤੋਂ ਤੁਸੀਂ ਉਹਨਾਂ ਦੇ ਇੰਟਰਵਿਊ ਕਰਦੇ ਫਿਰਦੇ ਹੋ ਉੱਥੇ, ਤਾਂ ਤੁਸੀਂ ਕਿਹੜਾ ਸੱਪ ਕੱਢੋਗੇ?
ਜੀ
ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਹੈ। ਜੇ ਕੋਈ ਮੇਰਾ ਟ੍ਰਾਇਲ ਪ੍ਰਭਾਵਿਤ ਹੋ ਗਿਆ ਤਾਂ ਮੈਂ ਅੱਗੇ ਤੁਸੀਂ ਦੇਖੋ ਤੁਸੀਂ ਹੁੰਦਾ ਕੀ ਅਗਲੇ ਸਮੇਂ ਦੇ ਵਿੱਚ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਇਸ ਗੱਲ ਦਾ।
ਕਿਉਂਕਿ ਜਿਸ ਤਰੀਕੇ ਦੇ ਨਾਲ ਫਿਲਮਾਂ ਜਾਂ ਕੁਝ ਦੇਖੋ ਕੋਈ ਡਾਕੂਮੈਂਟਰੀ ਬਣਦੀ ਹੈ ਤਾਂ ਕਈ ਵਾਰ ਤਾਂ ਚੀਜ਼ਾਂ ਬਾਇਓਗ੍ਰਾਫੀ 'ਚ ਵੀ ਦੇਖੋ ਥੋੜ੍ਹਾ ਬਹੁਤਾ ਤੜਕਦਾ ਭੜਕਦਾ ਜਾਂ ਕੋਈ ਮਸਾਲਾ ਵੀ ਲਾਉਣਾ ਹੁੰਦਾ ਲੋਕਾਂ ਨੇ। ਤੁਹਾਨੂੰ ਇਹ ਵੀ ਲੱਗਦਾ ਕਿ ਕੋਈ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਇੱਧਰੋਂ ਉੱਧਰੋਂ ਚੱਕ ਕੇ ਮਸਾਲਾ ਲਾਇਆ ਜਾ ਸਕਦਾ ਇਹਦੇ ਵਿੱਚ, ਇਹਦਾ ਵੀ ਤੁਹਾਨੂੰ ਖਦਸ਼ਾ ਹੈਗਾ?
ਬਿਲਕੁਲ ਬਿਲਕੁਲ ਜੀ, ਸਾਨੂੰ ਤਾਂ ਇਹ ਲੱਗਦਾ ਵੀ ਸਾਡਾ ਇਹ ਟ੍ਰਾਇਲ ਵੀ ਪ੍ਰਭਾਵਿਤ ਕਰ ਸਕਦੇ ਆ ਕੋਈ, ਕਿ ਦੋਸ਼ੀਆਂ ਦਾ ਪੱਖ ਰੱਖਣ ਉੱਥੇ ਜਾਂ ਕੁਝ ਹੋਰ ਕਰਨ। ਅਸੀਂ ਅਦਾਲਤ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ ਕਿਸੇ ਵੀ ਗੱਲ ਲਈ।
ਹੂੰ ਹੂੰ ਔਰ ਇਹ ਇਹਨਾਂ ਨੇ ਤੁਹਾਨੂੰ ਜਿੱਦਾਂ ਪਹਿਲਾਂ ਅਪਰੋਚ ਕਰਿਆ, ਤੁਸੀਂ ਸਖਤ ਸਖਤ ਇਹਨਾਂ ਨੂੰ ਸ਼ਬਦਾਂ 'ਚ ਮਨਾ ਕਰਿਆ ਸੀਗਾ ਕਿ ਭਾਈ ਕੋਈ ਡਾਕੂਮੈਂਟਰੀ ਬਣਾਇਓ ਨਾ, ਉਹਦੇ ਬਾਵਜੂਦ ਇਹਨਾਂ ਨੇ ਬਣਾਇਆ।
ਬਿਲਕੁਲ, ਫਿਰ ਵੀ ਨਹੀਂ ਹਟ ਰਹੇ ਜੀ।
ਹੂੰ
ਮੈਂ ਮੈਂ ਯੂਕੇ ਗਿਆ ਸੀਗਾ ਜੀ, ਮੈਂ B B C ਹੈੱਡਕੁਆਟਰ ਤੇ ਜਾ ਕੇ ਜਿਹੜਾ ਉਹਨਾਂ ਦਾ ਪ੍ਰੋਜੈਕਟ ਮੈਨੇਜਰ ਸੀ ਉੱਥੇ ਵੀ ਜਾ ਕੇ ਕਹਿ ਕੇ ਆਇਆ ਵੀ ਅਸੀਂ ਅਸੀਂ ਨਹੀਂ ਬਣਾਣੀ ਕੋਈ, ਅਸੀਂ ਨਹੀਂ ਬਣਾਣੀ ਕੋਈ, ਤੁਸੀਂ ਇਹਨਾਂ ਨੂੰ ਕੋਸ਼ਿਸ਼ਾਂ ਨੂੰ ਛੱਡ ਦਿਓ, ਅਸੀਂ ਜਿੰਨਾ ਚਿਰ ਸਾਡੇ ਕੇਸ ਦਾ ਫੈਸਲਾ ਨਹੀਂ ਹੁੰਦਾ ਉਸ ਤੋਂ ਬਾਅਦ ਕੁਝ ਸੋਚਾਂਗੇ।
ਓਕੇ, ਸਪੈਸ਼ਲੀ ਤੁਸੀਂ ਹੂੰ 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 B B C ਦਾ ਇੰਟਰਸਟ Sidhu Moosewala ਦਾ ਬਹੁਤ ਵੱਡਾ ਨਾਂ, ਗਲੋਬਲੀ ਸਿੱਧੂ ਛਾ ਗਿਆ ਦੁਨੀਆ ਤੇ। ਚਲੋ ਸਿੱਧੂ ਡੈਥ ਤੋਂ ਪਹਿਲਾਂ ਵੀ ਹਾਲਾਂਕਿ ਬਹੁਤ ਸਾਰੇ ਲੋਕ ਜਦੋਂ ਡੈਥ ਹੋ ਗਈ ਕਿਸੇ ਦੀ, ਜਿਵੇਂ ਅਮਰ ਸਿੰਘ ਚਮਕੀਲਾ ਚਲੋ ਪਹਿਲਾਂ ਹਿੱਟ ਸੀ, ਬਾਅਦ ਵਿੱਚ ਵੀ ਸੁਣਦੇ, ਪਰ ਸਿੱਧੂ ਤਾਂ ਗਲੋਬਲੀ ਪਹਿਲਾਂ ਹੀ ਛਾ ਚੁੱਕਿਆ ਸੀਗਾ ਪੂਰੀ ਦੁਨੀਆ ਤੇ। ਤੁਹਾਨੂੰ ਇਸ ਕਰਕੇ ਵੀ ਲੱਗਦਾ ਕਿ ਸਿੱਧੂ ਦਾ ਨਾਮ ਵੱਡਾ ਹੋਣ ਕਰਕੇ ਮਟੀਰੀਅਲ ਵੇਚਣਾ ਸੌਖਾ ਹੈ B B C ਵਰਗੇ ਅਦਾਰੇ ਵਾਸਤੇ, ਜਾਂ B B C ਦਾ ਤੁਹਾਨੂੰ ਲੱਗਦਾ ਕਿ ਵੱਖ-ਵੱਖ ਚੀਜ਼ਾਂ ਵਾਸਤੇ B B C ਕੰਮ ਕਰਦਾ ਰਹਿੰਦਾ, ਉਸੇ ਬਿਹਾਫ ਨਾਲ ਉਹਨਾਂ ਨੇ ਬਣਾਈ ਹੋਊਗੀ?
ਜੀ ਜੀ ਬਿਲਕੁਲ।
ਦੇਖੋ, ਮਨਸ਼ਾ ਉਹਨਾਂ ਦੀ ਕੀ ਹੈ, ਜਦੋਂ ਕੋਈ ਵੀ ਵਪਾਰਕ ਅਦਾਰਾ ਹੈ ਜੀ, ਉਹ ਤਾਂ ਉਹ ਤਾਂ ਫੇਮ ਨੂੰ ਕੈਸ਼ ਕਰਨ ਲਈ ਹੁੰਦਾ ਹੀ ਹੈ ਸਾਰਾ ਕੁਝ, ਤੇ ਉਹਨਾਂ ਨੂੰ ਪਤਾ ਚੱਲ ਜਾਣਾ ਜੋ ਵੀ ਜੋ ਵੀ ਅਸੀਂ ਮਸਾਲਾ ਬਣਾ ਕੇ ਪੇਸ਼ ਕਰ ਦਿਆਂਗੇ, ਲੋਕ ਦੇਖ ਲੈਣਗੇ, ਸਾਡਾ ਚੱਲ ਜੂਗਾ।
ਹੂੰ ਹੂੰ
ਲੱਗਦਾ ਤਾਂ ਇਸ ਤਰ੍ਹਾਂ ਹੀ ਹੈ ਮਨਸ਼ਾ ਤਾਂ ਉਹਨਾਂ ਦੀ।
ਤੁਸੀਂ ਅਦਾਲਤ ਦਾ
ਪਰੰਤੂ ਨਹੀਂ, ਜੇ ਉਹਨਾਂ ਨੇ ਚਲੋ ਬਣਾਉਣਾ ਸੀ ਉਹ ਵੇਟ ਤਾਂ ਕਰ ਸਕਦੇ ਨੇ। ਜਿਹੜੀਆਂ ਚੀਜ਼ਾਂ ਟ੍ਰਾਇਲ ਹੈ ਕਿ ਮੇਨ ਬੜਾ ਨਾਜ਼ੁਕ ਮੋੜ ਦੇ ਉੱਤੇ ਸਾਡਾ ਕੇਸ ਹੈ, ਤਾਂ ਇਸ ਸਮੇਂ ਗਵਾਹੀ ਕੰਪਲੀਟ ਹੋਣ ਦਿੰਦੇ, ਉਹਦਾ ਕੋਈ ਡਿਸੀਜਨ ਆ ਜਾਂਦਾ ਸਾਲ ਛੇ ਮਹੀਨਿਆਂ ਦੇ ਵਿੱਚ, ਕੋਈ ਵੱਡੀ ਗੱਲ ਨਹੀਂ ਸੀ ਇੰਨਾ।
ਹੂੰ ਹੂੰ ਤੁਹਾਨੂੰ ਲੱਗਦਾ ਡਿਸੀਜਨ ਤੋਂ ਬਾਅਦ ਜੋ ਮਰਜ਼ੀ ਕਰ ਲੈਂਦੇ ਡਿਸੀਜਨ ਦੇ ਮੁਤਾਬਕ?
ਜੋ ਉਦੋਂ ਮਗਰੋਂ ਆਪਣੇ ਆਪਾਂ ਦੇਖੋ, ਜਿਹੜੇ ਬੰਦਿਆਂ ਤੇ ਆਪਾਂ ਐਲੀਗੇਸ਼ਨ ਲਾਏ ਨੇ, ਜੱਜ ਸਾਹਿਬ ਨੇ ਬਾਚਣਾ, ਅਦਾਲਤ ਦਾ ਫੈਸਲਾ ਹੋਣਾ, ਸੱਚ ਤਾਂ ਉਹ ਫੈਸਲੇ ਤੋਂ ਬਾਅਦ ਹੀ ਮੰਨਿਆ ਜਾਊਗਾ ਨਾ ਵੀ ਕੌਣ ਦੋਸ਼ੀ ਸੀ ਕੌਣ ਨਹੀਂ ਸੀ।
ਜੀ ਬਿਲਕੁਲ। ਹੂੰ
ਉਸ ਤੋਂ ਪਹਿਲਾਂ ਤਾਂ ਸਾਡੇ ਦੋਸ਼ ਹੀ ਨੇ ਨਾ ਸਾਰੇ, ਜਦ ਤੱਕ ਉਹਦੀ ਅਦਾਲਤ ਪੁਸ਼ਟੀ ਨਹੀਂ ਕਰਦੀ ਤਾਂ ਅਸੀਂ ਕਿਸੇ ਨੂੰ ਦੋਸ਼ੀ ਕਿਵੇਂ ਕਹਿ ਸਕਦੇ ਹਾਂ?
ਬਿਲਕੁਲ ਠੀਕ ਹੈ। ਪਰ ਤੁਸੀਂ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਸਰਦਾਰ ਬਲਕੌਰ ਸਿੰਘ ਜੀ, ਹੁਣ
ਬਿਲਕੁਲ ਜੀ ਬਿਲਕੁਲ, ਉਹ ਸਾਡੇ ਕੋਲ ਰਾਹ ਹੀ ਨਹੀਂ ਕੋਈ ਜੀ, ਹੋਰ ਕੋਈ ਰਸਤਾ ਹੀ ਨਹੀਂ ਸੀ ਅਦਾਲਤ ਤੋਂ।
ਤੁਹਾਨੂੰ ਲੱਗਦਾ ਕਿ ਅਦਾਲਤ ਸਖਤ ਐਕਸ਼ਨ ਲਊਗੀ? ਤੁਹਾਨੂੰ ਪੂਰਾ ਭਰੋਸਾ ਹੈ ਕਿ ਇਹ ਬੀਬੀਸੀ ਦੀ ਜਿਹੜੀ ਡਾਕੂਮੈਂਟਰੀ ਆ?
ਦੇਖੋ, ਸਾਨੂੰ ਅਸੀਂ ਹਮੇਸ਼ਾ ਹੀ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਹਾਂ ਜੀ, ਅਸੀਂ ਆਪਣੀ ਜਦੋਜਹਿਦ ਅਦਾਲਤ ਦੇ ਰਾਹੀਂ ਜਾਰੀ ਰੱਖਾਂਗੇ।
ਠੀਕ ਹੈ ਸਰਦਾਰ ਬਲਕੌਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਮਿਹਰਬਾਨੀ, thank you so much.
Thank you, ਤੁਸੀਂ ਸਮਾਂ ਦਿੱਤਾ ਆਪਣੀ ਗੱਲ ਰੱਖਣ ਲਈ। Thank you.
ਧੰਨਵਾਦ, ਧੰਨਵਾਦ, thank you ਜੀ। ਤਾਂ ਸਰਦਾਰ balkaur singh sidhu ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀਗੇ। Sidhu moosewala ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ, ਜੋ ਕਿ ਸਿੱਧੂ ਦੇ ਇਨਸਾਫ ਦੀ ਲੜਾਈ ਲੜ ਰਹੇ ਆ, ਪਰ ਉੱਥੇ ਹੀ ਦੂਜੇ ਪਾਸੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਨਾਲ ਵੀ ਲੜ ਰਹੇ ਆ ਔਰ ਬੀਬੀਸੀ ਤੇ ਉਹਨਾਂ ਨੇ ਇਤਰਾਜ਼ ਜਤਾਇਆ। ਜਿਹੜੇ ਪ੍ਰੋਜੈਕਟ ਮੈਨੇਜਰ ਨੇ ਉਹਨਾਂ ਨੂੰ ਵੀ ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਸੀਗਾ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਕੀਤੀਆਂ ਜਾਣ ਔਰ ਟਰਾਇਲ ਸਾਡਾ ਪ੍ਰਭਾਵਿਤ ਹੋ ਸਕਦਾ। ਖੈਰ ਦੇਖਣਾ ਹੋਏਗਾ ਕਿ ਕੋਰਟ ਅੱਗੇ ਇਸ ਪੂਰੇ ਮਸਲੇ ਤੇ ਕੀ ਫੈਸਲਾ ਲੈਂਦਾ। ਦੇਖਦੇ ਰਹੋ Bold Punjab Tv. ਸਤਿ ਸ਼੍ਰੀ ਅਕਾਲ।